ਕਿਵੇਂ ਐ ਦੱਲੀਏ, ਤੂੰ ਸੁਣਾ ਤੇਰਾ ਹਾਲ ਕੁੜੇ? ਮੈਨੂੰ ਸੁਣ ਕੇ ਬੜੀ ਹੋਈ ਹੈਰਾਨੀ, ਰੱਬ ਤੋਂ ਤਾਂ ਡਰ ਸਹੇਲੀਏ। ਦੇਖੀਂ ਕਿਤੇ ਤੈਨੂੰ ਪਰਮਾਤਮਾ ਇਹੋ ਜਿਹੀ ਸਜ਼ਾ ਨਾ ਦੇ ਦਵੇ। ਮੈਂ ਤਾਂ ਫੇਰ ਵੀ ਤੇਰੇ ਨਾਂ ਦੀਆਂ ਅਰਦਾਸਾਂ ਕਰਦੀ ਆਂ, ਜਿਹੜੀਆਂ ਤੈਂ ਮੇਰੇ ਨਾਲ ਕੀਤੀਆਂ ਦੁੱਗਣੀਆਂ ਕਰਕੇ ਮੋੜੀਂ ਪਰਮਾਤਮਾ। ਦੇਖੀਂ ਕਿਤੇ ਇਹਦੀ ਕੀਤੀ ਦਾ ਮੁੱਲ ਜੇ ਰਹਿ ਗਿਆ ਮੇਰੇ ਸਿਰ, ਮੈਨੂੰ ਤਾਂ ਕਰਜ਼ਾ ਲਾਹੁਣਾ ਪਊਗਾ, ਅਗਲੇ ਜਨਮ ਉਡੀਕੂੰਗੀ ਤੈਨੂੰ ਕੁੜੇ। ਇੱਥੇ ਹੀ ਲਾਹ ਜਾਵਾਂ ਸਾਰਾ ਕਰਜ਼ਾ, ਆਪਣੇ ਅੱਖੀਂ ਦੇਖ ਲਾਂ ਤੇਰਾ ਹੋਇਆ ਹਿਸਾਬ ਦੱਲੀਏ। ਰੱਬ ਤੋਂ ਡਰ ਕੇ ਕਦਮ ਚੱਕਿਆ ਕਰ, ਉਹ ਆਤਮਾ 'ਚ ਵਸਦਾ, ਕਿਸੇ ਦੀ ਆਤਮਾ ਨਾ ਦੁਖਾਈਂ ਨੀ ਦੱਲੀਏ। ਆਹ ਤਾਂ ਤੂੰ ਬੜੀ ਗੱਲ ਕੀਤੀ ਜਿਹੜੀ, ਮੈਂ ਤਾਂ ਕੱਲ੍ਹ ਸੁਣ ਕੇ ਹੈਰਾਨ ਰਹਿ ਗਈ। ਆ ਨੀ ਸਹੇਲੀਏ, ਤੈਨੂੰ ਤੇਰੀਆਂ ਮੈਂ ਗੱਲਾਂ ਦੱਸਾਂ ਕੁੜੇ। ਆ ਰੱਬ ਤੋਂ ਡਰੀਂ, ਦੇਖੀਂ ਕਿਤੇ ਪੁੱਠਾ ਪਲੜਾ ਹੋ ਜਾਵੇ। ਰੱਬ ਦੀ ਡਾਂਗ ਦੇ ਵਿੱਚ ਕਹਿੰਦੇ ਖੜਾਕਾ ਨਹੀਂ ਹੁੰਦਾ, ਜਦੋਂ ਪੈਂਦੀ ਐ ਉਦੋਂ ਹੀ ਪਤਾ ਲੱਗਦਾ। ਸਿਆਣਿਆਂ ਦੀ ਕਹਾਵਤ ਕਹਿੰਦੇ ਰੱਬ ਜਦੋਂ ਮਾਰਦਾ ਤਾਂ ਮੱਤ ਮਾਰਦਾ। ਲੱਗਦਾ ਕੁੜੀਏ ਨੀ ਹੁਣ ਤਾਂ ਪਰਮਾਤਮਾ ਨੇ ਤੇਰੀ ਅਖੀਰ ਲਿਖੀ। ਮੈਂ ਤਾਂ ਇਸੇ ਗੱਲ ਦੀ ਝਾਕ 'ਚ ਬੈਠੀ, ਮੇਰੀ ਦੱਲੀ ਐ ਜਿਹੜੀ ਸਹੇਲੀ, ਉਹਨੇ ਕਿੰਨਾ ਕੁ ਦੱਲਪਣੇ ਵਿੱਚ ਨਾਮ ਬਣਾਇਆ। ਮੈਂ ਵੀ ਛੇਤੀ ਕੇਕ ਕੱਟਾਂ ਕੁੜੇ। ਮੈਨੂੰ ਬੜੀ ਖੁਸ਼ੀ ਹੋਈ, ਤੇਰੇ ਵਰਗੀ ਦੱਲੀ ਨਾਲੋਂ ਖਹਿੜਾ ਛੁੱਟਿਆ। ਜਾ ਨੀ ਦੱਲੀਏ, ਤੈਨੂੰ ਮਾਫ ਕੀਤਾ, ਅਗਲਾ ਹਿਸਾਬ ਕਰੂਗਾ ਆਪਣਾ ਪਿਤਾ। ਓ ਪਰਮਾਤਮਾ ਹੈ ਰਾਖਾ ਮੇਰਾ।